ਪਿਛਲੇ ਕੁਝ ਘੰਟੇ ਤੋਂ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਵੀਡੀਓ ਨਹੀਂ ਹੈ ਛੋਟੇ ਸਿੱਧੂ ਦੀ। ਛੋਟੇ ਸਿੱਧੂ ਦੀ ਹਾਲੇ ਤੱਕ ਕੋਈ ਵੀ ਵੀਡੀਓ ਪਰਿਵਾਰ ਵੱਲੋਂ ਨਹੀਂ ਕੀਤੀ ਗਈ ਹੈ ਜਾਰੀ, ਪਰ ਸਿੱਧੂ ਦੇ ਜਿਹੜੇ ਚਾਹਣ ਵਾਲੇ ਸੀ ਉਹਨਾਂ ਨੇ ਇਸੇ ਵੀਡੀਓ ਦੇ ਵਿੱਚ ਦਿਖ ਰਿਹਾ ਬੱਚਾ ਸਮਝ ਲਿਆ ਛੋਟਾ ਸਿੱਧੂ। ਪਰਿਵਾਰ ਦੇ ਨਾਲ ਗੱਲਬਾਤ ਕਰਨ ਤੇ ਪੁਸ਼ਟੀ ਹੋਈ ਹੈ ਕਿ ਇਹ ਜਿਹੜੀ ਵੀਡੀਓ ਹੈ ਕਿਸੇ ਉਹਨਾਂ ਦੇ ਫੈਨ ਦੀ ਹੈ, ਯਾਨੀ ਕਿ ਸਿੱਧੂ ਮੂਸੇਵਾਲੇ ਦੇ ਫੈਨ ਦੀ ਹੈ। ਤੁਹਾਨੂੰ ਤਾਂ ਪਤਾ ਹੀ ਹੈ ਕਿ ਸਿੱਧੂ ਦੇ ਮਾਤਾ-ਪਿਤਾ ਨੂੰ ਬਹੁਤ ਸਾਰੇ ਲੋਕ ਮਿਲਣ ਆਉਂਦੇ ਨੇ, ਬਹੁਤ ਸਾਰਿਆਂ ਦੇ ਨਾਲ ਬੱਚੇ ਹੁੰਦੇ ਨੇ ਅਤੇ ਹਰ ਕੋਈ ਆਪਣੇ ਬੱਚੇ ਦੀ ਫੋਟੋ ਖਿਚਵਾਉਣ ਲਈ ਮਾਤਾ-ਪਿਤਾ ਨੂੰ ਕਹਿੰਦਾ ਹੈ ਕਿ ਸਾਡੇ ਬੱਚੇ ਨਾਲ ਤਸਵੀਰ ਕਰਵਾ ਲਵੋ। ਉਸੇ ਤਰ੍ਹਾਂ ਦਾ ਇਹ ਦਿਖ ਰਿਹਾ ਹੈ ਕਿ ਕਿਸੇ ਦਾ ਬੱਚਾ ਹੈ, ਬਾਪੂ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਉਸ ਨਾਲ ਲਾਡ ਕਰ ਰਹੇ ਨੇ ਅਤੇ ਐਨੇ ਵਿੱਚ ਉਹਨਾਂ ਨੇ ਵੀਡੀਓ ਬਣਾਈ ਅਤੇ ਵਾਇਰਲ ਕਰ ਦਿੱਤੀ ਇੰਟਰਨੈਟ ਦੇ ਉੱਪਰ। ਦੋਸਤੋ, ਸਾਰੇ ਹੀ ਗੁੰਮਰਾਹ ਹੋ ਗਏ ਇੱਕ ਵਾਰ, ਚਾਹੇ ਫੈਨ ਹੋਣ ਜਾਂ ਫਿਰ ਪੇਜਾਂ ਵਾਲੇ ਹੋਣ, ਚੈਨਲਾਂ ਵਾਲੇ ਹੋਣ, ਸਭ ਨੂੰ ਇਸ ਤਰ੍ਹਾਂ ਲੱਗਿਆ ਕਿ ਵੀਡੀਓ ਦੇ ਵਿੱਚ ਦਿਖ ਰਿਹਾ ਬੱਚਾ ਛੋਟਾ ਸਿੱਧੂ ਹੈ। ਅਸੀਂ ਵੀ ਇਹ ਵੀਡੀਓ ਪਾਈ ਸੀ, ਸਾਨੂੰ ਵੀ ਪਤਾ ਨਹੀਂ ਚੱਲਿਆ ਕਿ ਇਹ ਵੀਡੀਓ ਛੋਟੇ ਸਿੱਧੂ ਦੀ ਹੈ ਜਾਂ ਕਿਸੇ ਦੀ ਹੋਰ। ਪਰ ਹੁਣ ਅਸੀਂ ਨੇ ਇਸ ਦੀ ਪੁਸ਼ਟੀ ਕੀਤੀ ਹੈ ਅਤੇ ਵੀਡੀਓ ਵੀ ਹਟਾ ਲਈ ਹੈ ਅਸੀਂ ਨੇ ਉਹ ਜਿਹੜੀ ਕਿ ਕੱਲ ਅਪਲੋਡ ਕੀਤੀ ਸੀ, ਜਿਸ ਦੇ ਵਿੱਚ ਅਸੀਂ ਨੇ ਦੱਸਿਆ ਸੀ ਕਿ ਇਹ ਬੱਚਾ ਛੋਟਾ ਸਿੱਧੂ ਹੈ। ਮਾਫੀ ਚਾਹੁੰਦੇ ਹਾਂ ਕਿ ਥੋੜੀ ਜਿਹੀ ਜਾਣਕਾਰੀ ਗਲਤ ਹੋ ਗਈ, ਪਰ ਮੇਨ ਜਿਸ ਨੇ ਇਹ ਵੀਡੀਓ ਵਾਇਰਲ ਕੀਤੀ ਉਸ ਦੀ ਗਲਤੀ ਹੈ। ਜਿਸ ਨੇ ਵੀ ਇਹ ਵੀਡੀਓ ਵਾਇਰਲ ਕੀਤੀ ਉਸ ਨੇ ਲਿਖਣਾ ਸੀ ਕਿ ਇਹ ਵੀਡੀਓ ਛੋਟੇ ਸਿੱਧੂ ਦੀ ਨਹੀਂ, ਸਾਡੇ ਬੱਚੇ ਦੀ ਹੈ। ਚਾਹੇ ਵੀਡੀਓ ਪਾ ਵੀ ਦਿੰਦੇ ਇੰਟਰਨੈਟ ਦੇ ਉੱਪਰ, ਪਰ ਇੰਨਾ ਉਹਨਾਂ ਨੇ ਲਿਖਣਾ ਸੀ ਥੱਲੇ ਕਿ ਇਹ ਵੀਡੀਓ ਸਾਡੇ ਬੱਚੇ ਦੀ ਹੈ, ਇਸ ਦੇ ਵਿੱਚ ਦਿਖ ਰਿਹਾ ਬੱਚਾ ਛੋਟਾ ਸਿੱਧੂ ਨਹੀਂ। ਦੋਸਤੋ, ਤੁਹਾਨੂੰ ਯਾਦ ਹੋਵੇਗਾ ਕੁਝ ਮਹੀਨੇ ਪਹਿਲਾਂ ਵੀ ਇੱਕ ਵੀਡੀਓ ਕਿਸੇ ਨੇ ਵਾਇਰਲ ਕਰੀ ਸੀ, ਜਿਸ ਦੇ ਵਿੱਚ ਇੱਕ ਬੱਚਾ ਸੀ, ਮਾਤਾ ਚਰਨ ਕੌਰ ਨੇ ਗੋਦੀ ਚੱਕਿਆ ਹੋਇਆ ਸੀ, ਕਿਸੇ ਨੇ ਲਿਖਤਾ ਸੀ ਕਿ ਇਹ ਬੱਚਾ ਛੋਟਾ ਸਿੱਧੂ ਹੈ। ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਬੱਚੇ ਸਾਰੇ ਇੱਕੋ ਜਿਹੇ ਲੱਗਦੇ ਹੁੰਦੇ ਨੇ, ਕੋਈ ਖਾਸ ਪਹਿਚਾਣ ਨਹੀਂ ਹੁੰਦੀ। ਜਿੰਨਾ ਚਿਰ 5-4 ਮਹੀਨੇ ਦਾ ਬੱਚਾ ਹੋਵੇ ਕੋਈ ਜ਼ਿਆਦਾ ਪਤਾ ਨਹੀਂ ਚੱਲਦਾ ਕਿ ਇਹ ਬੱਚਾ ਕਿਹੜਾ ਹੈ, ਪਹਿਚਾਨਣਾ ਮੁਸ਼ਕਲ ਹੋ ਜਾਂਦਾ ਹੈ। ਜਿਵੇਂ ਜਿਵੇਂ ਬੱਚਾ ਵੱਡਾ ਹੁੰਦਾ ਹੈ ਉਸ ਦੀ ਪਹਿਚਾਣ ਵੀ ਬਣਦੀ ਜਾਂਦੀ ਹੈ। ਇਸੇ ਤਰ੍ਹਾਂ ਇਸ ਵੀਡੀਓ ਨੂੰ ਲੈ ਕੇ ਵੀ ਲੋਕ ਭੁਲੇਖੇ ਦੇ ਵਿੱਚ ਪੈ ਗਏ। ਪਰ ਦੋਸਤੋ, ਕਨਫਰਮ ਕਰ ਦਿੱਤਾ ਹੈ ਪਰਿਵਾਰ ਨੇ ਵੀ ਕਿ ਇਸ ਵੀਡੀਓ ਦੇ ਵਿੱਚ ਦਿਖ ਰਿਹਾ ਬੱਚਾ ਛੋਟਾ ਸਿੱਧੂ ਨਹੀਂ ਹੈ। ਤੇ ਇੱਕ ਗੱਲ ਹੋਰ ਧਿਆਨ ਰੱਖਿਓ, ਜਿੰਨਾ ਚਿਰ ਬਾਪੂ ਬਲਕੌਰ ਸਿੰਘ, ਮਾਤਾ ਚਰਨ ਕੌਰ ਜਾਂ ਫਿਰ ਸਿੱਧੂ ਮੂਸੇਵਾਲੇ ਦੇ ਪੇਜ ਤੋਂ ਕੋਈ ਵੀਡੀਓ ਬੱਚੇ ਦੀ ਨਹੀਂ ਪੈਂਦੀ, ਯਕੀਨ ਨਾ ਕਰਿਓ ਜੇ ਕੋਈ ਵੀਡੀਓ ਵਾਇਰਲ ਹੋਵੇ ਕਿ ਇਸ ਦੇ ਵਿੱਚ ਦਿਖ ਰਿਹਾ ਬੱਚਾ ਛੋਟਾ ਸਿੱਧੂ ਹੈ। ਤਾਂ ਮਿੱਤਰੋ, ਜਾਣਕਾਰੀ ਪਸੰਦ ਆਈ ਹੋਵੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ, ਰੱਬ ਰਾਖਾ।